ਸੰਤ ਮਹਿਣ ਸਿੰਘ ਦਾ ਬਚਨ ਯਾਦ ਆ ਗਿਆ। ਕਹਿੰਦੇ ਵੀ ਨਵਾਂ ਨਵਾਂ ਨਾ ਸਿੱਖ ਬਣਿਆ, ਮਸਤਾਨਾ ਨੂੰ ਕਹਿੰਦੇ ਮਸਤਾਨਾ, ਨਵਾਂ ਨਵਾਂ ਸਿੱਖ ਬਣਿਆ। ਸੰਤ ਭਗਵਾਨ ਜੀ ਦੀ ਕੋਠੀ ਹੁੰਦੇ ਸਨ, ਤੁਹਾਨੂੰ ਪਤਾ, ਬਜ਼ੁਰਗ ਹੋ ਗਏ ਸਨ। ਤੇ ਨਵਾਂ ਨਵਾਂ ਸਿੱਖ ਬਣਿਆ ਤੇ ਘਰ ਦਾ ਵਿਹਾਰ ਹੀ, ਮਾਲ ਡੰਗਰ ਰੱਖਿਆ ਸੀ, ਜ਼ਿਮੀਂਦਾਰਾ ਸੀ। ਤੇ ਉਹ ਜਦੋਂ ਕਮਰ ਕੱਸਾ ਲੱਗਦਾ ਸੀ, ਲਾਉਂਦੇ ਆ, ਮਿੱਟੀ ਵੀ ਲੱਗ ਜਾਂਦੀ, ਘੱਟਾ ਲਿਆਂਦੇ ਮੱਝੇ ਪੂਛਾਂ ਵੱਜ ਜਾਂਦੀਆਂ ਸਨ, ਕੁਝ ਵੀ ਹੋ ਜਾਂਦਾ ਸੀ। ਤੇ ਆਖੇ ਮਹਾਰਾਜ ਨੂੰ ਜਾ ਕੇ ਬਚਨ ਕਰਨੇ ਆ, ਮਹਾਰਾਜ ਉਦੋਂ ਲਾਹ ਦਿਆ ਕਰੀਏ ਕਮਰ ਕੱਸਾ, ਵੀ ਉਦੋਂ ਕਮਰ ਕੱਸਾ ਲਾਹ ਦਿਆ ਕਰੀਏ ਜਦੋਂ ਵਿਹਾਰ ਕਰਦੇ ਆ ਮਾਲ ਡੰਗਰ ਦਾ। ਤੇ ਆਇਆ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕੋਲ, ਦੀਨ ਦੁਨੀਆ ਦੇ ਮਾਲਕ ਹੋ ਯਾਰ। ਤੇ ਆਣ ਕੇ ਹੱਥ ਜੋੜ ਕੇ ਬਚਨ ਕੀਤਾ, ਮਹਾਰਾਜ ਜੀ ਤੁਹਾਨੂੰ ਪਤਾ ਜ਼ਿਮੀਂਦਾਰਾ ਸਾਡਾ, ਜ਼ਿਮੀਂਦਾਰਾ ਏ, ਤੇ ਜਦੋਂ ਵਿਹਾਰ ਕਰਦੇ ਨਾ ਮਾਲ ਡੰਗਰ ਦਾ, ਤੇ ਉਦੋਂ ਪੂਛਾਂ ਵੱਜ ਜਾਂਦੀਆਂ ਨੇ, ਮਿੱਟੀ ਲੱਗ ਜਾਂਦੀ ਏ, ਉਦੋਂ ਹੁਕਮ ਹੈ ਲਾਹੁਣ ਦਾ? ਉਹ ਵੇਖਿਓ ਹੁਣ ਕਮਰ ਕੱਸੀ ਦੀ ਤਾਕਤ ਤੇ ਬਲ, ਐਵੇਂ ਸੁੱਤੇ ਨਾ ਰਹੀਏ ਰਜਾਈਆਂ 'ਚ ਕਿਤੇ ਯਾਰ। ਤੇ ਗਰੀਬ ਨਵਾਜ਼ ਜੀ ਕਹਿੰਦੇ ਆ, ਓ ਪੁੱਤਰਾ, ਜੇ ਕਮਰ ਕੱਸਾ ਤੇ ਗੁਰੂ ਤੇਰੇ ਨਾਲ ਨਹੀਂ ਓ ਫਿਰ। ਜੇ ਕਮਰ ਕੱਸਾ ਨਹੀਂ ਨਾ ਬੰਨ੍ਹਿਆ ਤੂੰ, ਤੇ ਗੁਰੂ ਤੇਰੇ ਨਾਲ ਨਹੀਂ ਓ। ਜੇ ਕਮਰ ਕੱਸਾ ਈ ਤੇ ਗੁਰੂ ਤੇਰੇ ਨਾਲ ਈ, ਗੁਰੂ ਤੇਰੇ ਨਾਲ ਈ। ਕਿਲ੍ਹੇ ਵਾਲੇ ਮਾਹੀ ਦੀਆਂ ਖੁਸ਼ੀਆਂ ਜੇ ਲੈਣੀਆਂ, ਖੁਸ਼ੀਆਂ ਜੇ ਲੈਣੀਆਂ, ਰਹਿਣੀ ਬਹਿਣੀ ਕਰ ਲੋ ਸਹੀ ਜੀ ਸੰਗ ਤੇ, ਰਹਿਣੀ ਬਹਿਣੀ ਕਰ ਲੋ ਸਹੀ। ਕਿਲ੍ਹੇ ਵਾਲੇ ਮਾਹੀ ਦੀਆਂ ਖੁਸ਼ੀਆਂ ਜੇ ਲੈਣੀਆਂ, ਖੁਸ਼ੀਆਂ ਜੇ ਲੈਣੀਆਂ, ਰਹਿਣੀ ਬਹਿਣੀ
ਕਰ ਲੋ ਸਹੀ ਜੀ ਸੰਗ ਤੇ, ਰਹਿਣੀ ਬਹਿਣੀ ਕਰ ਲੋ ਸਹੀ। ਕਿਲ੍ਹੇ ਵਾਲੇ ਮਾਹੀ ਖੁਸ਼ੀਆਂ ਜੇ ਲੈਣੀਆਂ, ਖੁਸ਼ੀਆਂ ਜੇ ਲੈਣੀਆਂ, ਰਹਿਣੀ ਬਹਿਣੀ ਕਰ ਲੋ ਸਹੀ ਜੀ ਸੰਗ ਤੇ, ਰਹਿਣੀ ਬਹਿਣੀ ਕਰ ਲੋ ਸਹੀ।
ਮਾਤਾ ਤੇਜ ਕੌਰ ਸਾਨੂੰ ਇੰਜ ਹੈ ਦੱਸਿਆ, ਇੰਜ ਹੈ ਦੱਸਿਆ, ਸੇਵਾ ਕਿਵੇਂ ਕਰੀਦੀ ਆ ਜੀ।
ਵਾਹ ਵਾਹ।
ਜੀ ਸੰਗ ਤੇ ਸੇਵਾ ਕਿਵੇਂ ਕਰੀਦੀ ਆ ਜੀ।
ਮਾਤਾ ਤੇਜ ਕੌਰ ਸਾਨੂੰ ਇੰਜ ਹੈ ਦੱਸਿਆ, ਸੇਵਾ ਕਿਵੇਂ ਕਰੀਦੀ ਆ ਜੀ, ਜੀ ਸੰਗ ਤੇ ਸੇਵਾ ਕਿਵੇਂ ਕਰੀਦੀ ਆ ਜੀ।
ਭੈਣ ਪਿਆਰੀ ਵਾਂਗੂ ਨਾਮ ਵਿੱਚ ਲੱਗੇ ਰਹੀਏ, ਭੈਣ ਪਿਆਰੀ ਵਾਂਗੂ ਨਾਮ ਵਿੱਚ ਲੱਗੇ ਰਹੀਏ, ਤਾਈਓਂ ਉਧਾਰ ਹੋਣਾ ਜੀ, ਜੀ ਸੰਗ ਤੇ ਤਾਈਓਂ ਉਧਾਰ ਹੋਣਾ ਜੀ।
ਭੈਣ ਪਿਆਰੀ ਵਾਂਗੂ ਨਾਮ ਵਿੱਚ ਲੱਗੇ ਰਹੀਏ, ਨਾਮ ਵਿੱਚ ਲੱਗੇ ਰਹੀਏ,
ਤਾਈਓਂ ਹੋਣਾ ਉਧਾਰ ਜੀ, ਨੀ ਸੰਗ ਤੇ ਤਾਈਓਂ।